ਅੱਜ ਸਾਡੇ ਨਾਲ ਡਾਕਟਰ ਸੋਹਣ ਲਾਲ ਬੱਲਗਣ ਜੀ, ਜੋ ਸਮਾਜਵਾਦੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਸਾਡੇ ਨਾਲ ਜੁੜੇ ਨੇ। ਅੱਜ ਡਾਕਟਰ ਸਾਹਿਬ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਜੋ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਨੇ, ਇਹਦੇ ਕੀ ਕਾਰਨ ਹੈ? ਯੂਪੀ ਦੇ ਵਿੱਚ ਅਸੀਂ ਕਦੇ ਸੁਣਿਆ ਨਹੀਂ ਹੜ੍ਹ ਆ ਗਏ ਜਾਂ ਹੋਰ ਇਲਾਕਿਆਂ ਵਿੱਚ ਨਹੀਂ ਸੁਣਿਆ, ਇਹ ਪੰਜਾਬ ਵਿੱਚ ਕਿਉਂ ਆਉਂਦੇ ਆ, ਕੀ ਕਾਰਨ ਨੇ, ਇਹਦੇ ਬਾਰੇ ਦੱਸੋ।
ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ। ਇਸ ਦਾ ਜਿਹੜਾ ਪ੍ਰਬੰਧਨ ਹੈ, ਇਹ ਭਾਖੜਾ ਮੈਨੇਜਮੈਂਟ ਬੋਰਡ ਦੇ ਕੋਲ ਹੈ, ਦਰਿਆਵਾਂ ਦਾ, ਡੈਮਾਂ ਦਾ। ਭਾਖੜਾ ਮੈਨੇਜਮੈਂਟ ਬੋਰਡ ਦੇ ਉੱਤੇ ਜੋ ਅਫਸਰ ਲੱਗਦੇ ਨੇ, ਉਹ ਜ਼ਿਆਦਾਤਰ ਬਾਹਰਲੇ ਲੱਗਦੇ ਨੇ, ਬਾਹਰਲੇ ਸਟੇਟਾਂ ਦੇ ਲੱਗਦੇ ਨੇ। ਉਹਨਾਂ ਨੂੰ ਪੰਜਾਬ ਦੀ ਬਣਤਰ ਬਾਰੇ ਕੁਛ ਨਹੀਂ ਪਤਾ। ਜਿਸ ਤਰ੍ਹਾਂ ਕਿ ਹੁਣ ਤ੍ਰਿਪਾਠੀ ਹੈ ਲੱਗਿਆ ਭਾ ਭਾਖੜਾ ਮੈਨੇਜਮੈਂਟ ਬੋਰਡ ਦਾ, ਉਹਨੂੰ ਕੁਛ ਨਹੀਂ ਪਤਾ ਵੀ ਪੰਜਾਬ ਦੀ ਬਣਤਰ ਕੀ ਹੈ, ਇੱਥੇ ਦੇ ਕਿੱਦਾਂ ਦੇ ਰਹਿਣ ਸਹਿਣ ਲੋਕ ਹੈ, ਦਰਿਆ ਕਿੱਧਰ ਨੂੰ ਜਾਂਦੇ ਨੇ, ਕੀ ਆਉਂਦੇ ਨੇ। ਜੋ ਜ ਜਿੰਨੀ ਵਾਰ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਸਾਰੇ ਮੈਨ ਮੇਡ ਹੜ੍ਹ ਨੇ, ਮੈਂ ਬੰਦੇ ਦੇ ਬਣਾਏ ਹੜ੍ਹ ਨੇ। ਇਹ ਬੰਦਾ ਹੀ ਇਹਨਾਂ ਨੂੰ ਮੈਨੇਜ ਕਰ ਰਿਹਾ, ਬੰਦਾ ਹੀ ਇਹਨੂੰ ਹੜ੍ਹਾਂ ਨੂੰ ਲੈ ਕੇ ਆਉਂਦਾ। ਕਦੇ ਵੀ ਅਸੀਂ, ਸਾਡੀ ਸੱਤਰ ਬਹੱਤਰ ਸਾਲ ਦੀ ਉਮਰ ਹੋ ਗਈ, ਅਸੀਂ ਕਦੇ ਇੱਦਾਂ ਦੇ ਜਿਸ ਵਾਰ ਜਿਸ ਤਰ੍ਹਾਂ ਦਾ ਹੜ੍ਹ ਇਸ ਤਰ੍ਹਾਂ ਆਇਆ ਕਦੇ ਨਹੀਂ ਦੇਖਿਆ। ਦੋ ਤਾਂ ਇਹਨਾਂ ਦੇ ਇੰਨੀ ਮਾੜੀ ਵਿਵਸਥਾ ਹੈ, ਦੋ ਤਾਂ ਫਾਟਕ ਹੀ ਟੁੱਟ ਗਏ। ਜਦੋਂ ਫਾਟਕ ਟੁੱਟ ਗਏ ਫਿਰ ਤਾਂ ਹੜ੍ਹ ਆਉਣੇ ਹੀ ਆਉਣੇ ਸੀ, ਕਿਉਂਕਿ ਪਾਣੀ ਨੂੰ ਰੋਕ ਨਹੀਂ ਸਕਣਾ। ਹੜ੍ਹ ਜੇ ਫਾਟਕ ਹੀ ਟੁੱਟ ਗਏ, ਪਾਣੀ ਨੂੰ ਕੌਣ ਰੋਕੂਗਾ? ਸਭ ਦੂਜਾ ਮੇਨ ਕਾਰਨ ਜੋ ਮੇਰੇ ਸਮਝ 'ਚ ਆਉਂਦਾ, ਉਹ ਇਹ ਆਉਂਦਾ ਇੱਥੇ ਦੀ ਜਿਹੜੀ ਖੇਤੀਬਾੜੀ ਹੈ, ਐਗਰੀਕਲਚਰ ਦਾ ਸਿਸਟਮ ਹੈ, ਉਹ ਵੀ ਹੈ। ਕਿਉਂਕਿ ਕਿਸੇ ਜ਼ਮਾਨੇ ਦੇ ਵਿੱਚ ਪੂਰੇ ਪਹਾੜ, ਟਿੱਬੇ, ਰੇਤੇ ਦੇ ਟਿੱਬੇ ਹੁੰਦੇ ਸੀ ਅਤੇ ਮੂੰਗਫਲੀ ਹੁੰਦੀ ਸੀ ਅਤੇ ਧਾਨ ਨਹੀਂ ਹੁੰਦੇ ਸੀ। ਤਾਂ ਉਹ ਜਿਹੜਾ ਪਾਣੀ ਸੀਗਾ, ਜਿਹੜਾ ਮੀਂਹ ਦਾ ਪਾਣੀ ਹੁੰਦਾ ਸੀ, ਉਹ ਟਿੱਬੇ ਟੁੱਬੇ ਚੂਸ ਜਾਂਦੇ ਸੀ, ਪਾਣੀ ਚੱਲਦਾ ਨਹੀਂ ਹੁੰਦਾ ਸੀਗਾ। ਜਿੰਨਾ ਮਰਜ਼ੀ ਮੀਂਹ ਪਈ ਜਾਵੇ, ਕਦੇ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਇਆ। ਹੜ੍ਹ ਕਦੇ ਪਤਾ ਨਹੀਂ ਕਦੋਂ ਆਇਆ, ਸਾਡੇ ਹੋਸ਼ ਦੇ ਵਿੱਚ ਤਾਂ ਨਹੀਂ ਆਇਆ, ਪਰ ਜਿਹੜੇ ਅਠਾਸੀ ਦੇ ਵਿੱਚ, ਤਰਾਨਵੇਂ ਦੇ ਵਿੱਚ, ਬਾਰਾਂ ਦੇ ਵਿੱਚ, ਹੁਣ ਪੱਚੀ ਵਿੱਚ ਹੜ੍ਹ ਆਏ ਨੇ, ਇਹ ਸਾਰੇ ਮੈਨ ਮੇਡ ਹੜ੍ਹ ਨੇ। ਕਿਉਂਕਿ ਜ਼ਮੀਨ ਦੇ ਉੱਤੇ ਧਾਨਾਂ ਦੀ ਫਸਲ ਹੋਣ ਲੱਗ ਗਈ। ਤਿੰਨ ਮਹੀਨਿਆਂ ਦਾ ਸਾਡਾ ਪੰਜਾਬ ਪਾਣੀ ਦਾ ਤਲਾਬ ਹੀ ਬਣਿਆ ਰਹਿੰਦਾ, ਪਾਣੀ ਉਹ ਭਰਿਆ ਰਹਿੰਦਾ। ਕੱਦੂ ਕਰਕੇ ਜ਼ਮੀਨ ਦੇ ਉੱਤੇ ਲੈਂਟਰ ਲਾ ਦਿੱਤਾ ਜਾਂਦਾ ਤਾਂ ਕਿ ਪਾਣੀ ਧਰਤੀ ਖਾਵੇ ਨਾ। ਹੁਣ ਜਿਹੜਾ ਮੀਂਹ ਪੈਂਦਾ ਉਹ ਧਰਤੀ ਉੱਤੇ ਖੜ੍ਹਾ ਰਹਿੰਦਾ। ਉਹ ਜਦ ਮੀਂਹ ਥੋੜ੍ਹਾ ਜਿਹਾ ਵੱਧ ਪੈ ਗਿਆ, ਉਹ ਪਾਣੀ ਚੱਲ ਪੈਂਦਾ, ਉਹ ਹੜ੍ਹ ਦਾ ਰੂਪ ਲੈ ਲੈਂਦਾ, ਡੈਮੇਜ ਦਾ ਰੂਪ ਲੈ ਲੈਂਦਾ। ਫਸਲਾਂ ਨੂੰ ਡੈਮੇਜ ਦਾ ਕਾਰਨ ਸਾਡੀ ਜਿਹੜੀ ਖੇਤੀਬਾੜੀ ਵਿਵਸਥਾ ਉਹ ਵੀ ਇੱਕ ਕਾਰਨ ਹੈ। ਤੀਜੇ ਨੰਬਰ 'ਤੇ ਜੋ ਸਾਡੇ ਤੀਜੇ ਮੈਂ ਹੜ੍ਹਾਂ ਦਾ ਕਾਰਨ ਦੇਖਿਆ, ਉਹ ਇਹ ਹੈ ਕਿ ਸਾਡੇ ਜਿਹੜੇ ਤਲਾਅ ਨੇ, ਟੋਭੇ ਨੇ, ਰੈਜ਼ਰਵਾਇਰ ਨੇ ਪਾਣੀ ਦੇ, ਉਹ ਪਹਿਲਾਂ ਹੀ ਫੁੱਲ ਰਹਿੰਦੇ ਨੇ, ਉਹਨਾਂ ਨੂੰ ਸਮੇਂ 'ਤੇ ਖਾਲੀ ਨਹੀਂ ਕੀਤਾ ਜਾਂਦਾ। ਉਹਨਾਂ ਦਾ ਭਰਨ ਦਾ ਕਾਰਨ ਇਹ ਹੈ ਕਿ ਘਰ ਘਰ ਸਮਰਸੀਬਲ ਲੱਗ ਗਏ ਨੇ। ਲੋਕ ਗੱਡੀ ਧੋਣ ਲੱਗਦੇ ਨੇ ਤਾਂ ਵੀ ਸਮਰਸੀਬਲ ਚਲਾ ਲੈਂਦੇ ਨੇ, ਭਾਂਡੇ ਧੋਣੇ ਤਾਂ ਵੀ, ਕ ਕੱਪੜੇ ਧੋਣੇ ਤਾਂ ਵੀ, ਡੰਗਰ ਨਲਾਉਣੇ ਤਾਂ ਵੀ। ਸਮਰਸੀਬਲ ਨੇ ਇੰਨਾ ਜ਼ਿਆਦਾ ਪਾਣੀ ਸਾਡੇ ਜਿਹੜੇ ਟੋਭੇ ਸੀ, ਜਿਹਨੂੰ ਅਸੀਂ ਰੈਜ਼ਰਵਾਇਰ ਕਹਿੰਦੇ ਹਾਂ, ਪਿੰਡ ਦੇ ਵਿੱਚ ਇੱਕ ਟੋਭਾ ਹੁੰਦਾ ਜੋ ਕਿ ਅਪ੍ਰੈਲ ਦੇ ਮਾਰਚ ਦੇ ਮਹੀਨੇ ਵਿੱਚ ਪੂਰੀ ਤਰ੍ਹਾਂ ਸੁੱਕ ਜਾਂਦਾ ਸੀ।
ਅੱਜ ਕੱਲ੍ਹ ਉਹ ਕਦੇ ਸੁੱਕਦੇ ਨਹੀਂ, ਓਵਰਫਲੋ ਹੋ ਰਹਿੰਦੇ ਨੇ। ਜਿਹੜਾ ਮੀਂਹ ਦਾ ਪਾਣੀ ਹੈ ਟੋਭਿਆਂ ਨੇ ਚੂਸਣਾ ਹੁੰਦਾ ਸੀਗਾ, ਉਹ ਟੋਭੇ ਵੀ ਪਾਣੀ ਚੂਸ ਨਹੀਂ ਰਹੇ। ਤਿੰਨ ਮੁੱਖ ਤਾਂ ਕਾਰਨ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਨੇ, ਹੋਰ ਕੋਈ ਕਾਰਨ ਨਹੀਂ ਹੈ। ਮੈਂ ਸਰਕਾਰ ਤੋਂ ਡਿਮਾਂਡ ਕਰਦਾ, ਸੈਂਟਰ ਸਰਕਾਰ ਤੋਂ, ਕਿ ਇਹ ਕੰਮ ਪਹਿਲਾਂ ਤੋਂ ਹੀ ਕਰੇ ਜਾਣ ਤਾਂ ਕਿ ਇਹਨਾਂ ਪਾਣੀ ਨੂੰ ਨਿਯੰਤਰਣ ਕਰਿਆ ਜਾਵੇ, ਤਾਂ ਕਿ ਹੜ੍ਹ ਨਾ ਆਉਣ। ਜਿਹਨੇ ਜਿਹੜੇ ਹੜ੍ਹ ਆਏ ਨੇ, ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਮੈਂ ਸੈਂਟਰ ਗੌਰਮੈਂਟ ਨੂੰ ਅਪੀਲ ਕਰਦਾ ਕਿ ਉਹਦੀ ਭਰਪਾਈ ਕੀਤੀ ਜਾਵੇ। ਧੰਨਵਾਦ।
Thank you ਜੀ।